ਹਨਾ?
ਹਾਂਜੀ ਬਾਈ ਜੀ, 22 ਮਾਡਲ।
59 ਦੇ ਟਾਇਰਾਂ 'ਚ ਆ ਗਿਆ।
ਹਾਂਜੀ।
ਕਾਟਰ ਦਾ ਦਿਖਾ ਦੀ ਬਈ ਗੱਗੀ, ਰੰਗ ਰੂਪ ਦਾ ਦਿਖਾ ਦੀ। ਪੂਰਾ ਸੋਹਣਾ ਰੀਪਰ ਆ, ਜਿਵੇਂ ਕਹਿਣਾ ਵੀ ਕੇ ਦੇ ਪਾਪੜੀ ਜ਼ਿਆਦਾ ਲਈ ਹੁੰਦੀ ਹੈ ਨਾ ਬਈ।
ਹਾਂਜੀ ਹਾਂਜੀ।
ਆਪਣੇ ਕੋਈ ਵੀ ਕਿਸੇ ਵੀ ਰੀਪਰ ਦੇ ਪਾਪੜੀ ਨਹੀਂ ਲਈ ਹੋਈ ਹੈ ਨਾ?
ਨਹੀਂ ਲਈ ਬਾਈ ਜੀ।
ਠੀਕ ਹੈ। ਤੇ ਬਈ ਇਹਦਾ ਰਿਪੇਅਰ ਦਾ ਕਿੰਨਾ ਖਰਚਾ? ਲਵੇਟਾਂ ਲਵੂਟਾਂ ਦਾ ਓਕੇ ਆ?
ਲਪੇਟਾਂ ਲਪੂਟਾਂ ਦਾ ਬਾਈ ਜੀ ਰੀਪਰ ਓਕੇ ਜੀ। ਰਿਪੇਅਰ ਦਾ ਖਰਚਾ ਇਕੱਲਾ ਇਹਦੇ ਬਲੇਟਾਂ ਬਲੇਟਾਂ ਦਾ ਪੈਣਾ ਜੀ।
ਕੱਲਾ ਬਲੇਟਾਂ ਦਾ?
ਹੋਰ ਹਾਂ, ਹੋਰ ਉਸ ਤੋਂ ਬਾਅਦ ਕੋਈ ਖਰਚਾ ਨਹੀਂ ਰੀਪਰ ਤੇ ਜੀ।
ਆਪਾਂ ਜਿੰਨੇ ਵੀ ਰੀਪਰਾਂ ਦੀ ਵੀਡੀਓ ਸਾਰਿਆਂ ਦੀ ਕਰੀ ਆ, ਸਾਰੇ ਆਪਣੇ ਕੋਲ ਕੱਲੇ ਬਲੇਟਾਂ ਬਲੇਟਾਂ ਦੇ ਖਰਚੇ ਵਾਲੇ।
ਕੱਲੇ ਬਲੇਟਾਂ ਬਲੇਟਾਂ ਖਰਚੇ ਵਾਲੇ, ਆਪਣਾ ਕੰਮ ਹੀ ਇੰਨਾ ਹੈਗਾ ਵੀਰ ਜੀ, ਆਪਾਂ ਥੋੜਾ ਜਿਹਾ ਸਾਫ਼ ਰੀਪਰ ਰੱਖਦੇ ਹਾਂ।
ਠੀਕ ਹੈ।
ਖੋਰ ਖੂਰ ਜਾਂ ਆਪਣੇ ਕੋਲੋਂ ਉਹ ਸਿਸਟਮ ਹੈ ਨਹੀਂ ਗਾ ਜੀ ਰੀਪਰ ਰੱਖਣ ਵਾਲਾ।
ਠੀਕ ਹੈ।
ਵੀ ਚੰਗਾ ਰੀਪਰ ਹੈ।
ਜੇ ਮੰਨ ਲਓ ਵੀ ਆਪਾਂ ਕੋਈ ਵੀ ਗੱਲ ਆਪਾਂ ਦੱਸ ਕੇ ਦੇਵਾਂਗੇ ਵੀ ਆਹ ਚੀਜ਼ ਇਹ ਭਾਲਦਾ।
ਬਿਲਕੁਲ ਕਹਿ, ਹਾਂ, ਜਿਹੜੀ ਚੀਜ਼ ਮੰਗਦਾ ਹੋ ਰੀਪਰ ਵੀਰ ਜੀ, ਆਪਣੇ ਬਕਾਇਦਾ ਵੀਡੀਓ ਚੱਲ ਰਹੀ ਹੈ, ਉਹ 'ਚ ਕੋਈ ਆਪਾਂ ਗੱਲ ਲੁਕੋ ਨਹੀਂ ਰੱਖਣੀ, ਗੱਲ ਸਾਰੀ ਦੱਸ ਕੇ ਰੀਪਰ ਦੇਣਾ ਆਪਾਂ ਬਾਈ ਜੀ।
ਠੀਕ ਹੈ। ਠੀਕ ਹੈ ਬਾਈ। ਤੇ ਕੀ ਰੇਟ ਦਾ ਬਾਈ ਇਹ?
ਹਾਂ, ਇਹਦਾ ਰੇਟ ਮੰਗਦੇ 2,35,000 ਰੁਪਏ ਜੀ।
2,35,000 ਮੰਗਦੇ ਆ, ਮੌਕੇ ਤੇ ਮਾਨਤਾਨ ਫੁੱਲ ਕਰਾਂਗੇ।
ਫੁੱਲ ਕੀਤਾ ਜਾਊਗਾ ਜੀ।
ਠੀਕ ਆ।